ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ ਸੰਗਤ
ਇਹ ਫੋਰਮੈਨ ਦੀ ਥੋੜੀ ਨਿਗੇਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਸੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹ ਨਾ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ।
ਜ਼ਖਮੀ ਹੋਏ ਆ? ਕੋਈ ਜ਼ਖਮੀ ਹੋਇਆ?
ਜ਼ਖਮੀ ਨਹੀਂ, ਮਾੜੀ ਮੋੜ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ। ਹਾਂ, ਅਜ- ਅਜੇ ਪੂਰਾ ਕੋਈ ਪਤਾ ਨਹੀਂ ਆ ਵੀ ਕੋਈ ਬੰਦਾ, ਮਹਾਰਾਜ ਬਚਾ ਹੀ ਕਰੇ। ਹਾਂ, ਪਹੁੰਚਿਆ ਜੀ, ਪਹੁੰਚਿਆ ਪਹੁੰਚਿਆ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ ਲੈ- ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ, ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ।
ਹਾਂ।
ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, ਦਸਾਂ ਕੁ ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਜੋ ਨਹੀਂ, ਨਿਗੇਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ, ਨਿਗੇਲੀ ਕਿਸੇ ਦੀ ਨਹੀਂ ਹੁੰਦੀ।
ਕੁਛ ਕਹਿ ਰਹੇ ਠੇਕੇਦਾਰ ਦੀ ਅਣਗਹਿਲੀ ਆ।
ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ, ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਦੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ। ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ, ਠੀਕ। ਬੰਦਾ ਨਹੀਂ ਕੋਈ ਥੱਲੇ।
ਮੇਰਾ ਨਾਮ ਜੀ ਦਾਸ ਬਖਸ਼ੀਸ਼ ਸਿੰਘ ਢਾਡੀ, ਪਿੰਡ ਰਾਣੀ ਬਲਾ ਤੋਂ ਜੀ।
ਕੀ ਘਟਨਾ ਘਟੀ ਇੱਥੇ?
ਇਹ ਜੀ ਨਗਰ ਸੰਗਤਪੁਰਾ ਏ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸੰਤ ਬਾਬਾ ਦਰਸ਼ਨ ਦਾਸ ਮਹਾਂਪੁਰਸ਼ਾਂ ਦਾ ਦਰਬਾਰ ਹੈ ਤੇ ਦੀਵਾਨ ਹਾਲ ਦਾ ਲੈਂਟਰ ਅੱਜ ਹੀ ਪਿਆ ਸੀਗਾ ਜੀ। ਉਹ ਕੋਈ ਭਾਣਾ ਵਾਹਿਗੁਰੂ ਜੀ ਦਾ, ਲੈਂਟਰ ਜਿਹੜਾ ਵਾ ਪਾਉਣ ਤੋਂ ਠੀਕ ਪੈਂਤੀ ਮਿੰਟ ਮਗਰੋਂ ਲੈਂਟਰ ਗਿਰ ਗਿਆ, ਸਾਰਾ ਲੈਂਟਰ ਡਿੱਗ ਪਿਆ ਜੀ। ਔਰ ਇਹ ਆ ਵੀ ਸੰਗਤਾਂ ਥੱਲੇ ਬਹੁਤੀਆਂ ਨਹੀਂ ਸੀ, ਬਚਾਅ ਹੋ ਗਿਆ। ਦੋ ਚਾਰ ਜਿਹੜੇ ਸਰੀਰ ਸੀਗੇ ਉਹ ਹਸਪਤਾਲ ਗਏ ਨੇ, ਉਹਨਾਂ ਦੀ ਵੀ ਖਬਰ ਸਹੀ ਆ ਰਹੀ ਆ। ਹੁਣ ਥੱਲਿਓਂ ਪੌਣ ਛਾਣ ਕੀਤੀ ਜਾ ਰਹੀ ਆ ਵੀ ਕੋਈ ਬੰਦਾ ਥੱਲੇ ਨਾ ਰਹਿ ਗਿਆ ਹੋਵੇ। ਤੇ ਬਾਕੀ ਜਿਹੜੀ ਸਾਧ ਸੰਗਤ ਦੂਰੋਂ ਨੇੜਿਓਂ ਚੱਲ ਕੇ ਆ ਰਹੀ ਆ, ਉਹਨਾਂ ਨੂੰ ਨਿਮਰ ਬੇਨਤੀ ਆ ਵੀ ਦੂਰਾਂ ਤੋਂ ਚੱਲ ਕੇ ਆਉਣ ਦੀ ਖੇਚਲ ਨਾ ਕਰੋ। ਤੁਹਾਡਾ ਧੰਨਵਾਦ ਆ। ਜਿੱਥੇ ਵੀ ਤੁਸੀਂ ਹੈਗੇ ਆ, ਅਰਦਾਸ ਕਰੋ ਮਹਾਰਾਜ ਸਾਰਿਆਂ ਦਾ ਭਲਾ ਕਰੇ ਔਰ ਮਲਬੇ ਦੇ ਥੱਲੋਂ ਕੋਈ ਵੀ ਸਰੀਰ ਨਾ ਨਿਕਲੇ, ਇਹ ਸਾਰੀ ਸੰਗਤ ਅਰਦਾਸ ਕਰੋ। ਤੇ ਜਿਹੜੇ ਤੁਸੀਂ ਵਹੀਰਾਂ ਘੱਤ ਕੇ ਆ ਰਹੇ ਹੋ, ਬੇਨਤੀ ਆ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਸੁਰ ਸਿੰਘ ਵਾਲੇ ਬਾਬਾ ਜੀ ਵੱਲੋਂ ਵੀ ਰੱਬ ਨੇ, ਮਾਲਕ ਨੇ ਭਲਾ ਕਰ ਦਿੱਤਾ ਵਾ ਤੇ ਕਿਰਪਾ ਕਰਕੇ ਮਹਾਰਾਜ ਨੇ ਹੱਥ ਰੱਖਿਆ ਵਾ। ਜਾਨੀ ਨੁਕਸਾਨ ਕੋਈ ਅਜੇ ਤੱਕ ਕੋਈ ਖਬਰ ਨਹੀਂ। ਮਹਾਰਾਜ ਭਲਾ ਕਰੇ। ਅਰਦਾਸ ਕਰੋ, ਵਹੀਰਾਂ ਘੱਤ ਕੇ ਦੌੜ ਕੇ ਆਉਣ ਦੀ ਕੋਸ਼ਿਸ਼ ਨਾ ਕਰੋ, ਜਿੱਥੇ ਵੀ ਹੈਗੇ ਹੋ ਉੱਥੇ ਅਰਦਾਸ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਈ ਟੋਟਲ ਸਾਡੇ ਤੇਰਾਂ ਮਰੀਜ਼ਾਂ ਦਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਹੈ, ਤੇ ਸਾਡੇ ਦੋ ਏ ਐਲ ਐਸ ਤੇ ਦੋ ਬੀ ਐਲ ਐਸ, ਦੋ ਐਡਵਾਂਸ ਲਾਈਫ ਸਪੋਰਟ, ਦੋ ਬੇਸਿਕ ਲਾਈਫ ਸਪੋਰਟ ਐਂਬੂਲੈਂਸਸ ਉਰੇ ਆ ਗਈਆਂ ਸੀ। ਉਹਨਾਂ ਵਿੱਚੋਂ ਅ, ਤਿੰਨ ਨੂੰ ਅਸੀਂ ਅ, ਭੇਜਿਆ ਹੈਗਾ ਬਾਬਾ ਜਗਤਾਰ ਸਿੰਘ ਜੀ ਦੇ ਹਸਪੀਟਲ, ਉਹ ਪਹਿਲਾਂ ਚਲੇ ਗਏ ਸੀ। ਚਾਰ ਗਏ ਨੇ ਐਸ ਐਮ ਓ ਸਰਹਾਲੀ ਦੇ ਕੋਲ ਤੇ ਇੱਕ ਸੀਰੀਅਸ ਸੀਗੇ ਬਹੁਤ ਜ਼ਿਆਦਾ, ਅਸੀਂ ਉਹਨਾਂ ਨੂੰ ਤਰਨ ਤਾਰਨ ਰੈਫਰ ਕਰਤਾ ਹੈ। ਉਸ ਤੋਂ ਬਿਨਾਂ ਅਸੀਂ ਜਿਹੜਾ ਟਰੋਮਾ ਵਾਰਡ ਸੀ, ਉਹਨੂੰ ਐਕਟੀਵੇਟ ਕਰ ਦਿੱਤਾ ਹੈ ਤੇ ਉਸ ਤੋਂ ਬਿਨਾਂ ਰੈੱਡ ਕਰਾਸ ਨੇ ਬਲੱਡ ਬੈਂਕਸ ਜਿਹੜੇ ਨੇ, ਰੈੱਡ ਕਰਾਸ ਦੇ ਬਾਕੀ ਜਿਹੜੇ ਚੈਪਟਰਸ ਨੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਉਹਨਾਂ ਤੋਂ ਅਸੀਂ ਬਲੱਡ ਬੈਂਕਸ ਜਿਹੜੇ ਨੇ A B, A B O ਸਾਰਿਆਂ ਦੇ ਅਰੇਂਜ ਕਰ ਲਏ ਨੇ। ਨੈਕਸਟ ਸਾਡੇ ਲਈ ਹਲੇ ਫਿਲਹਾਲ ਜਿਹੜਾ ਮੇਨ ਚੈਲੰਜ ਹੈ, ਉਹ ਹੈ ਕਿ ਜਿਹੜੀ ਤਾਰਾਂ ਹੈਗੀਆਂ ਨੇ ਇੱਥੇ ਦੀਆਂ ਲੋਹੇ ਦੀਆਂ, ਤੁਸੀਂ ਦੇਖ ਸਕਦੇ ਹੋ ਲੈਂਟਰ ਦੀਆਂ ਛੜਾਂ ਆਪਸ 'ਚ ਐਂਟੈਂਗਲ ਹੋਈਆਂ ਹੋਈਆਂ ਨੇ, ਜਿਹਦੇ ਕਰਕੇ ਜੇਸੀਬੀਜ਼ ਇਫੈਕਟਿਵ ਨਹੀਂ ਹੈਗੀਆਂ। ਤਾਂ ਹੁਣ ਅਸੀਂ ਨਾ ਐਸੀਟਾਈਲਿਨ ਫਲੇਮ ਗੈਸ ਕਟਰ ਮੰਗਾਏ ਹੋਏ ਨੇ, ਉਹ ਗੈਸ ਕਟਰ ਨਾ ਇਹਨਾਂ ਨੂੰ ਕੱਟ ਦੇਣਗੇ ਆਪਸ 'ਚ ਤਾਂ ਕਿ ਇਹਨਾਂ ਨੂੰ ਲਿਫਟ ਕਰਨਾ ਸੌਖਾ ਹੋਵੇ। ਉਸ ਤੋਂ ਬਿਨਾਂ ਅਸੀਂ ਐਨ ਐਚ ਏ ਆਈ ਨੂੰ ਕਹਿ ਕੇ ਪੋਕਲੇਨ ਮਸ਼ੀਨ ਹੁੰਦੀ ਹੈ, ਜਿਹਦੇ 'ਚ ਨਾ ਅ, ਜਿਵੇਂ ਟੈਂਕ ਦਾ ਹੁੰਦਾ ਨਾ ਚੇਨ ਵਾਲਾ ਕਟਰ, ਉਹ ਇਸ ਮਲਬੇ ਦੇ ਉੱਤੇ ਜ਼ਿਆਦਾ ਇਫੈਕਟਿਵਲੀ ਚੱਲ ਸਕਦਾ, ਤਾਂ ਉਹ ਅਸੀਂ ਮੰਗਵਾਇਆ ਹੋਇਆ।
ਸਰ, ਇਹਦੇ 'ਚ ਹੁਣ
ਬਾਕੀ ਮੇਰੀ ਲੋਕਾਂ ਨੂੰ ਇਹ ਅ, ਉਹ ਹੈਗੀ ਆ ਕਿ ਤੁਸੀਂ ਪਲੀਜ਼ ਅਫਵਾਹਾਂ 'ਤੇ ਯਕੀਨ ਨਾ ਕਰੋ ਤੇ ਜਿਹੜੀ ਸਾਡੀ ਕੰਸਟਰਕਸ਼ਨ ਸਾਈਟ ਹੈ, ਇੱਥੇ ਵੋਲੰਟੀਅਰਸ ਨੂੰ ਕੰਮ ਕਰਨ ਦਿਓ। ਕਈ ਲੋਕ ਨੇ ਜੋ ਸਿਰਫ ਔਰ ਉਰੇ ਵੀਡੀਓ ਬਣਾ ਰਹੇ ਨੇ, ਉਹ ਪਲੀਜ਼ ਨਾ ਕਰੋ। Let the administration do its work. Thank you.
sir, Social media ਤੇ ਵੀ ਕਈ ਤਰ੍ਹਾਂ ਦੇ ਰੂਮਰ ਚੱਲਦੇ ਪਏ ਨੇ ਇਸ ਚੀਜ਼ ਨੂੰ ਲੈ ਕੇ।
ਇੱਦਾਂ ਦਾ ਫਿਲਹਾਲ ਕੁਝ ਵੀ ਅ, ਕਿਸੇ ਚੀਜ਼ ਤੇ ਕਮੈਂਟ ਕਰਨਾ is not right. ਫਿਲਹਾਲ ਸਾਨੂੰ ਇੰਨਾ ਪਤਾ ਹੈ ਕਿ ਲੈਂਟਰ ਕੋਲੈਪਸ ਹੋਇਆ ਤੇ ਉਹਦੇ ਨਾਲ ਅ, ਜਿਹੜੇ ਅੱਠ ਬੰਦੇ ਨੀਚੇ ਆਏ ਸੀ, ਉਹ ਅਸੀਂ ਰੈਸਕਿਊ ਕਰ ਲਏ ਨੇ। ਪੰਜ ਬੰਦੇ ਜਿਨ੍ਹਾਂ ਨੂੰ ਮਾਈਨਰ ਇੰਜਰੀ ਸੀਗੀਆਂ, ਉਹਨਾਂ ਨੂੰ ਵੀ ਅਸੀਂ ਰੈਸਕਿਊ ਕਰ ਲਿਆ।
ਕਿੰਨੀ ਦੇਰ ਦਾ ਰਾਹਤ ਕਾਰਜ ਚੱਲ ਰਿਹਾ? ਕਿੰਨੀ ਦੇਰ ਤੋਂ ਚੱਲ ਰਿਹਾ?
ਇਹ ਪਿਛਲੇ ਸਾਢੇ ਤਿੰਨ ਤੋਂ ਚਾਰ ਘੰਟੇ ਤੋਂ ਲਗਾਤਾਰ ਜਾਰੀ ਹੈ।
ਕਹਿੰਦੇ ਹਜੇ ਵੀ ਕੁਝ ਥੱਲੇ ਹੈ।
ਅ, ਨਹੀਂ, ਅ, ਜਿਹੜੇ ਦੇਖੋ, ਅਸੀਂ ਜਿਹੜਾ ਟਾਪ ਲੈਫਟ ਵਾਲਾ ਏਰੀਆ ਜਿਹੜਾ ਕਲੀਅਰ ਕਰਾਇਆ, ਉੱਥੇ ਤਾਂ ਕੋਈ ਨਹੀਂ ਮਿਲਿਆ। ਹੁਣ ਟਾਪ ਰਾਈਟ ਵਾਲੇ ਪਾਸੇ ਜੇਸੀਬੀਜ਼ ਲੱਗੀਆਂ ਹੋਈਆਂ ਨੇ, ਉਹ ਤੁਹਾਨੂੰ ਅੱਧੇ ਤੋਂ ਪੌਣੇ ਘੰਟੇ 'ਚ ਪਿਕਚਰ ਕਲੀਅਰ ਹੋ ਜਾਏਗੀ।
ਸਰ, ਕਿੰਨੀ ਕਿੰਨੀ ਕੁ ਲੇਬਰ ਲੱਗ ਰਹੀ
ਸਰ, ਇਹ ਲੈਂਟਰ ਪੈ
ਹਾਂਜੀ,
ਲੱਗੀ ਸੀ ਜਾਂ ਕਿੰਨੇ ਲੋਕ ਲੱਗੇ ਹੋਏ ਸੀ ਲੈਂਟਰ?
ਕਿੰਨੀ ਕੁ ਸੰਗਤ ਕਿਤੇ ਸੇਵਾ ਕਰ ਰਹੀ ਸੀ?
ਅ, ਇਹਨਾਂ ਦੇ ਹਲੇ ਜਿਹੜੇ ਸੁਪਰਵਾਈਜ਼ਰ ਨੇ, ਉਹ ਆ ਕੇ ਸਾਨੂੰ ਇੱਕ ਵਾਰ ਟੈਸਟੀਫਾਈ ਕਰਨਗੇ ਕਿ ਕਿੰਨੇ ਬੰਦੇ ਸੀ। ਅ, ਅੱਛੀ ਗੱਲ ਇਹ ਹੈਗੀ ਆ ਕਿ ਸ਼ਿਫਟ ਦਾ ਕਲੋਜ਼ ਸੀਗਾ ਉਸ ਟਾਈਮ ਤੇ ਸਿਰਫ ਤੇਰਾਂ ਤੋਂ ਐਨੀਵੇਅਰ ਬਿਟਵੀਨ ਪੰਦਰਾਂ ਤੋਂ ਵੀਹ ਬੰਦੇ ਸੀ। ਉਹਨਾਂ ਚੋਂ ਤੇਰਾਂ ਨੂੰ ਰੈਸਕਿਊ ਕਰ ਲਿਆ ਗਿਆ। ਤਿੰਨ ਚਾਰ ਉਹ ਕਹਿੰਦੇ ਕਿ ਜਦ ਪਹਿਲਾ ਪਿੱਲਰ ਗਿਰਿਆ, ਉਹ ਬਾਕੀ ਸਾਰਿਆਂ ਨੇ ਛੱਡ ਦਿੱਤਾ ਸੀਗਾ। ਤਾਂ ਸਾਨੂੰ ਉਮੀਦ ਹੈਗੀ ਆ ਕਿ ਸਾਰੇ ਜਿਹੜੇ ਹੈਗੇ ਨੇ ਸੇਫ ਨੇ।
ਸਰ, ਕੁਝ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ ਲੈਂਟਰ?
ਬਾਕੀ ਹਲੇ ਹਲੇ ਤਾਂ ਮਤਲਬ ਵੀ ਆਰ ਸਾਨੂੰ ਉਨੀ ਕਲੈਰਿਟੀ ਹੈ ਜਿੰਨੀ ਤੁਹਾਨੂੰ ਸਾਰਿਆਂ ਨੂੰ। ਸਾਢੇ ਤਿੰਨ ਘੰਟੇ ਹੀ ਹੋਏ ਨੇ ਤਾਂ।
ਸਰ, ਇਹ ਲੈਂਟਰ ਪੈ ਚੁੱਕਾ ਸੀ ਜਾਂ ਚੱਲ ਰਿਹਾ ਸੀ ਕੰਮ ਅੱਧੇ ਚ ਕੁਛ?
ਸ਼ਟਰਿੰਗ ਦਾ ਕੰਮ ਚੱਲ ਰਿਹਾ ਸੀਗਾ। ਬਾਕੀ ਡਿਟੇਲਸ ਜਿਹੜੀਆਂ ਨੇ, ਉਹ ਅਸੀਂ ਤੁਹਾਨੂੰ ਬਾਅਦ ਵਿੱਚ ਜਿਵੇਂ ਜਿਵੇਂ ਸਾਨੂੰ ਪਤਾ ਲੱਗੀ ਜਾਏਗਾ, ਅਸੀਂ ਕਰ ਦਾਂਗੇ। Thank you.
ਠੀਕ, thank you.